ਬਟ ਤੁਹਾਡਾ ਘਰੋਂ ਬਾਹਰ ਨਿਕਲ ਕੇ ਆਉਣਾ ਜ਼ਰੂਰ ਸਾਨੂੰ ਦਰਸਾਉਂਦਾ ਕਿ ਅੱਜ ਕੱਲ੍ਹ ਦੀ ਲੇਡੀ ਬਦਲ ਚੁੱਕੀ ਹੈ, ਵੀ are not that ਪੁਰਾਣੀਆਂ ਵਾਲੀਆਂ ਲੇਡੀਜ਼ ਜਿਹੜੀਆਂ ਆਪਦੇ ਹੱਕ ਲੈਣੇ ਨਹੀਂ ਜਾਣਦੀਆਂ। ਸੋ ਸਭ ਤੋਂ ਪਹਿਲਾਂ ਤਾਂ ਮਿਨਿਸਟਰ ਸਾਹਿਬ ਨੇ ਬੜਾ ਇਮੋਸ਼ਨਲ ਕਰਤਾ ਸਾਨੂੰ ਸਾਰਿਆਂ ਨੂੰ ਗੱਲ ਸੁਣਾ ਕੇ, ਸੋ ਦਿਲ ਨੂੰ ਬਹੁਤ ਲੱਗਦੀ ਹੈ। ਮੈਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਸਾਨੂੰ ਸਾਡੇ ਮਾਪਿਓ ਨੇ ਜੰਮਿਆ, ਪਾਲਿਆ, ਪੜ੍ਹਾਇਆ, ਇੱਕ ਵਾਰ ਜ਼ਰੂਰ ਉਹਨਾਂ ਦੇ ਨਾਮ ਤੇ ਜ਼ਰੂਰ ਤਾੜੀ ਲਾ ਦਿਓ, ਕਿਉਂਕਿ ਸਾਨੂੰ ਬਹੁਤ ਥੈਂਕਫੁਲ ਹੋਣਾ ਚਾਹੀਦਾ, ਕਿਉਂਕਿ ਸਾਨੂੰ ਕਿਸੇ ਵੀ ਚੀਜ਼ ਦੀ ਕਦੇ ਪੇਰੈਂਟਸ ਨੇ ਕਮੀ ਨਹੀਂ ਛੱਡੀ। ਤੇ ਮੈਂ ਹਮੇਸ਼ਾ ਸਾਰੇ ਪੇਰੈਂਟਸ ਨੂੰ ਇਨਕਰੇਜ ਵੀ ਕਰਦੀ ਹਾਂ ਕਿ ਕੁੜੀ ਮੁੰਡਾ ਇੱਕ ਬਰਾਬਰ ਨੇ, ਸਿਰਫ ਉਹਨਾਂ ਨੂੰ ਮੌਕਾ ਪੜ੍ਹਾਈ ਲਿਖਾਈ ਦਾ ਜਾਂ ਹਰ ਚੀਜ਼ 'ਚ ਉਹਨਾਂ ਨੂੰ ਇਕੁਅਲ ਰੱਖਿਆ ਕਰੋ, ਕਿਸੇ ਚੀਜ਼ 'ਚ ਪਿੱਛੇ ਨਾ ਰੱਖਿਆ ਕਰੋ। ਜੇ ਆਪਾਂ ਅੱਜ ਦੀ ਗੱਲ ਕਰ ਲਈਏ ਤੇ ਅੱਜ ਆਪਾਂ ਇਲੈਕਸ਼ਨ ਕੈਂਪੇਨ ਲਈ ਇਕੱਠੇ ਹੋਏ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਇਲੈਕਸ਼ਨ ਹੋਣ ਜਾ ਰਿਹਾ ਉੱਨੀ ਤਰੀਕ ਨੂੰ, ਤੁਹਾਡਾ ਆਪਣਾ ਇਲੈਕਸ਼ਨ ਹੈ। ਮੈਂ ਹਮੇਸ਼ਾ ਕਹਿੰਦੀ ਹਾਂ ਕਿ election gives us a great opportunity ਕਿ ਆਪਾਂ ਇੱਕ ਚੰਗਾ ਬੰਦਾ ਚੁਣ ਲਈਏ, ਇੱਕ ਚੰਗਾ ਇਨਸਾਨ ਚੁਣੀਏ ਜਿਹੜਾ ਸਾਡੇ ਕੰਮਕਾਰ ਕਰਾਏ। ਤੁਸੀਂ ਦੇਖ ਰਹੇ ਹੋ ਕਿ ਮਗਰਲੇ ਤਿੰਨ ਮਹੀਨੇ ਤੋਂ ਸੰਜੀਵ ਅਰੋੜਾ ਜੀ ਤੁਹਾਡੇ ਵਿਚਕਾਰ, ਤੁਹਾਡੇ ਸ਼ਹਿਰ 'ਚ ਫਿਰ ਰਹੇ ਨੇ। ਇੱਕ ਐਮਪੀ ਹੋਣ ਦੇ ਨਾਤੇ ਵੀ ਲੋਕਾਂ ਦੇ ਦੁੱਖਾਂ ਸੁੱਖਾਂ 'ਚ, ਹਰ ਕੰਮਕਾਰ 'ਚ ਉਹਨਾਂ ਨੇ ਹਿੱਸਾ ਪਾਇਆ। ਸੋ ਤਿੰਨ ਮਹੀਨੇ ਬਹੁਤ ਸਮਾਂ ਹੁੰਦਾ ਕਿਸੇ ਇਨਸਾਨ ਨੂੰ ਪਰਖਣ ਦਾ। ਆਪਾਂ ਨੂੰ ਪਤਾ ਲੱਗ ਜਾਂਦਾ ਕਿ ਉਹ ਕੰਮ ਕਾਰ ਕਰਨ 'ਚ ਕਿੰਨੇ ਇੰਟਰਸਟਿਡ ਨੇ, ਕਿੰਨੇ ਨਹੀਂ ਗੇ। ਸੋ ਬਹੁਤ ਲੰਬਾ ਸਮਾਂ ਤੁਹਾਨੂੰ ਸਾਰਿਆਂ ਨੂੰ ਮਿਲਿਆ ਸੰਜੀਵ ਅਰੋੜਾ ਜੀ ਨੂੰ ਨੇੜਿਓਂ ਜਾਣਨ ਦਾ, ਤੇ ਮੈਨੂੰ ਲੱਗਦਾ ਕਿ ਤੁਸੀਂ ਆਪਦਾ ਮਨ ਵੀ ਬਣਾ ਚੁੱਕੇ ਹੋ, ਜਿਵੇਂ ਤੁਸੀਂ ਮੈਨੂੰ ਪਹਿਲਾਂ ਪ੍ਰੋਮਿਸ ਕੀਤਾ ਕਿ ਤੁਸੀਂ ਵੋਟ ਪਾਉਣ ਲਈ ਤਿਆਰ ਹੋ। ਬਾਕੀ ਮੈਂ ਹਮੇਸ਼ਾ ਇੱਕ ਗੱਲ ਕਹਿੰਦੀ ਹਾਂ ਕਿ ਵੋਟ ਹਮੇਸ਼ਾ ਸੋਚ ਸਮਝ ਕੇ ਪਾਇਓ, because ਉਹ ਪੁਰਾਣਾ ਜ਼ਮਾਨਾ ਸੀਗਾ ਜਦੋਂ ਲੇਡੀਜ਼ ਆਪਦੇ ਹਸਬੈਂਡ ਦੇ ਕਿਹਾ ਜਾਂ ਆਪਦੇ ਫਾਦਰ ਦੇ ਕਿਹਾ ਵੋਟ ਪਾਉਂਦੀਆਂ ਸੀਗੀਆਂ। ਹੁਣ ਬੜਾ ਜ਼ਮਾਨਾ ਬਦਲ ਚੁੱਕਿਆ। ਤੁਸੀਂ ਜਦੋਂ ਵੀ ਵੋਟ ਪਾਉਣ ਦੀ ਘਰ ਗੱਲ ਚੱਲੇ ਜਾਂ ਇੰਟਰੈਕਸ਼ਨ ਹੋਊਗੀ ਤੇ ਹਮੇਸ਼ਾ ਇੱਕ ਡਿਬੇਟ ਕਰਿਓ ਆਪਦੀ ਫੈਮਿਲੀ ਦੇ ਨਾਲ ਕਿ who is good for us, ਕਿਹਨੂੰ ਵੋਟ ਪਾਉਣੀ ਚਾਹੀਦੀ ਹੈ। ਤੇ ਜੋ ਵੀ ਕਨਕਲੂਜਨ ਹੋਇਆ, ਜੇ ਤੁਹਾਨੂੰ ਲੱਗਦਾ ਹੈ ਕਿ aam admi party ਦੀ ਸਰਕਾਰ, ਮੁੱਖ ਮੰਤਰੀ ਸਾਹਿਬ ਪੰਜਾਬ ਲਈ ਚੰਗੇ ਕੰਮ ਕਰ ਰਹੇ ਨੇ, ਪੰਜਾਬ ਦੇ ਹੱਕ 'ਚ ਕੰਮ ਕਰ ਰਹੇ ਨੇ, ਤਾਂ ਜ਼ਰੂਰ ਤੁਸੀਂ ਆਪਦੀ ਵੋਟ ਹੈ ਜਿਹੜੀ ਉਹ ਝਾੜੂ ਦੇ ਨਿਸ਼ਾਨ ਤੇ ਪਾ ਕੇ ਆਇਓ। ਤੁਸੀਂ ਸਾਰੇ ਜਾਣਦੇ ਹੋ ਕਿ ਮਗਰਲੇ ਤਿੰਨ ਸਾਲ ਤੋਂ aam admi party ਦੀ ਸਰਕਾਰ ਹੈ ਪੰਜਾਬ 'ਚ, ਤੇ ਤਿੰਨ ਸਾਲ ਹੋ ਗਏ ਮੁੱਖ ਮੰਤਰੀ ਸਾਹਿਬ ਵੀ ਮਿਹਨਤ ਕਰਦੇ ਨੇ ਕਿ ਮੈਂ ਪੰਜਾਬ ਨੂੰ ਕਿਵੇਂ ਦੁਬਾਰਾ ਰੰਗਲਾ ਪੰਜਾਬ ਬਣਾ ਸਕਾਂ, ਮੇਰੇ ਜਿਹੜੇ ਬੱਚੇ ਨੇ, ਜਿਹੜੀ ਨੌਜਵਾਨ ਪੀੜ੍ਹੀ, ਉਹ ਕਿਵੇਂ ਪੰਜਾਬ 'ਚ ਹੀ ਰਹਿ ਕੇ ਕੰਮ ਕਰ ਸਕੇ। ਤੁਸੀਂ ਦੇਖਿਆ ਹੋਊਗਾ, ਜਿਵੇਂ ਸ਼ੀ ਵਾਸ ਟੈਲਿੰਗ ਅਸ ਕਿ ਇੱਥੇ ਨੌਕਰੀਆਂ ਹੋਣ, ਸਾਨੂੰ we want empowerment specially ladies ਲਈ। ਤਾਂ ਪਚਵੰਜਾ ਹਜ਼ਾਰ ਤੋਂ ਵੱਧ ਗਵਰਨਮੈਂਟ ਜੌਬਸ ਨੇ ਜਿਹੜੀਆਂ ਉਹ ਸਰਕਾਰ ਹੁਣ ਤੱਕ ਪ੍ਰੋਵਾਈਡ ਕਰ ਚੁੱਕੀ ਹੈ, ਐਂਡ that to ਬਿਲਕੁਲ ਆਮ ਪਰਿਵਾਰਾਂ ਨੂੰ। ਕੋਈ ਸਿਫਾਰਿਸ਼ ਨਹੀਂ ਚੱਲੀ, ਕੋਈ ਰਿਸ਼ਵਤ ਨਹੀਂ ਚੱਲੀ, ਸਿਰਫ ਇੱਕ ਚੀਜ਼ ਚੱਲੀ ਹੈ, that is merit criteria, ਕਿ ਜਿਹੜਾ ਬੱਚਾ ਐਗਜ਼ਾਮ ਕਲੀਅਰ ਕਰਦਾ ਹੈ ਮੈਰਿਟ ਦੇ ਆਧਾਰ ਤੇ, ਤੇ ਉਹਨੂੰ ਉਹ ਨੌਕਰੀ ਮਿਲ ਜਾਂਦੀ ਹੈ। ਤੇ I am very proud to tell you ਕਿ ਮੇਰੇ ਨਾਲ ਦੇ ਕਈ ਡਾਕਟਰਸ ਵੀ ਅੱਜ ਗਵਰਨਮੈਂਟ ਜੌਬ ਲੈ ਕੇ ਪੰਜਾਬ ਦੀ ਸੇਵਾ ਕਰ ਰਹੇ ਨੇ, ਜਸਟ because ਉਹ ਕਿਸੇ ਸਿਫਾਰਿਸ਼ ਤੇ ਨਹੀਂ ਲੱਗੇ, ਜਸਟ ਕਿ ਉਹਨਾਂ ਦਾ ਕ੍ਰਾਈਟੀਰੀਆ ਸੀਗਾ, they were in the merit list. So ਮੁੱਖ ਮੰਤਰੀ ਸਾਹਿਬ ਸੇਵਾ ਕਰ ਰਹੇ ਨੇ। ਜਿਵੇਂ ਬਿਜਲੀ ਦੇ ਬਿੱਲ ਪੁਰਾਣੀਆਂ ਸਰਕਾਰਾਂ 'ਚ ਹਜ਼ਾਰਾਂ, ਦਸ ਦਸ ਹਜ਼ਾਰ, ਵੀਹ ਵੀਹ ਹਜ਼ਾਰ ਦੇ ਆਮ ਘਰਾਂ ਨੂੰ ਬਿੱਲ ਆਉਂਦੇ ਸੀ। ਸੋ ਮੁੱਖ ਮੰਤਰੀ ਸਾਹਿਬ ਨੇ ਸੋਚਿਆ ਕਿ ਜੇ ਮੈਂ ਬਿਜਲੀ 'ਚ ਰਿਆਇਤ ਕਰਨੀ ਹੈ ਤਾਂ ਮੈਂ ਬਿਨਾਂ ਪਾਰਸ਼ੈਲਿਟੀ ਤੋਂ ਕਰਾਂ, ਮੈਂ ਕੋਈ ਜਾਤ ਪਾਤ ਦੇ ਜਾਂ ਧਰਮ ਦੇ ਆਧਾਰ ਤੇ ਭੇਦਭਾਵ ਨਹੀਂ ਕਰਨਾ ਚਾਹੁੰਦਾ, because ਸਾਡੀ ਪਾਰਟੀ ਬੜੀ ਸੈਕੂਲਰ ਪਾਰਟੀ ਹੈ। ਨਾ ਅਸੀਂ ਕਦੇ ਜਾਤ ਪਾਤ ਦੇ ਆਧਾਰ ਤੇ ਵੋਟ ਮੰਗੀ ਹੈ, ਨਾ ਅਸੀਂ ਕਦੇ ਧਰਮ ਦੇ ਆਧਾਰ ਤੇ ਵੋਟ ਮੰਗੀ ਹੈ। ਅਸੀਂ ਹਮੇਸ਼ਾ ਵੋਟ ਦੀ ਅਪੀਲ ਜੇ ਕਰਦੇ ਹਾਂ ਤਾਂ ਇੱਕ ਗੱਲ ਕਹਿੰਦੇ ਹਾਂ ਕਿ ਜੇ ਤੁਹਾਨੂੰ ਆਮ ਆਦਮੀ ਪਾਰਟੀ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾਇਓ। ਸੋ ਤੁਸੀਂ ਦੇਖਿਆ ਹੋਊਗਾ ਕਿ ਛੇ ਸੌ ਯੂਨਿਟ ਬਿਜਲੀ ਹੈ ਜਿਹੜੀ ਉਹ ਹਰ ਘਰ ਨੂੰ ਮਿਲ ਰਹੀ ਹੈ, ਤਾਂ ਬਿਨਾਂ ਕਿਸੇ ਵਿਤਕਰੇ ਤੋਂ, ਪਾਰਸ਼ੈਲਿਟੀ ਤੋਂ ਮਿਲ ਰਹੀ ਹੈ। ਕੋਈ ਵੀ ਇਨਸਾਨ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਬਿਜਲੀ ਦਾ ਬਿੱਲ ਜ਼ਿਆਦਾ ਆ ਰਿਹਾ ਜਾਂ ਘੱਟ ਆ ਰਿਹਾ। It's equal for everyone. ਤੁਸੀਂ ਜੇ ਐਜੂਕੇਸ਼ਨ ਦੀ ਗੱਲ ਕਰੋ ਤੇ you must have seen ਕਿ ਬੜੇ ਸਾਰੇ ਗਵਰਨਮੈਂਟ ਸਕੂਲ ਦੇ ਜਿਹੜੇ ਬੱਚੇ ਨੇ ਉਹ ਅੱਜ ਵਧੀਆ ਵਧੀਆ ਕਾਲਜਸ 'ਚ, ਯੂਨੀਵਰਸਿਟੀਜ਼ 'ਚ ਐਡਮਿਸ਼ਨ ਲੈ ਰਹੇ ਨੇ, because ਉਹਨਾਂ ਨੂੰ ਇਹੋ ਜਿਹੀ ਕੋਚਿੰਗ, ਇਹੋ ਜਿਹੇ ਟੀਚਰਸ ਪ੍ਰੋਵਾਈਡ ਹੋ ਗਏ। ਕਿਉਂਕਿ ਤੁਸੀਂ ਦੇਖਿਆ ਹੋਊਗਾ ਟੀਚਰਸ ਦੀ ਵੀ ਕੋਚਿੰਗ ਹੈ ਜਿਹੜੀ ਉਹ ਸਿੰਗਾਪੁਰ ਜਾ ਕੇ ਲੈ ਰਹੇ ਨੇ। ਸਪੈਸ਼ਲੀ ਥਿੰਕ ਟੈਂਕਸ ਵਰਗੇ, ਫਿਜ਼ਿਕਸ ਵਾਲਾ ਵਰਗੇ ਬੜੇ ਸਾਰੇ ਇੰਸਟੀਚਿਊਟਸ ਨੇ ਜਿਹੜੇ ਆਪਾਂ ਸਰਕਾਰੀ ਸਕੂਲਾਂ 'ਚ ਹਾਇਰ ਕਰਤੇ, ਉਹ ਬੱਚਿਆਂ ਨੂੰ ਉਹ ਕੋਚਿੰਗ ਦੇ ਰਹੇ ਨੇ ਜਿਹੜੇ ਪ੍ਰਾਈਵੇਟਲੀ ਵੀ ਬੱਚਾ ਅਫੋਰਡ ਨਹੀਂ ਕਰ ਸਕਦਾ। ਉਹੋ ਜਿਹੀਆਂ ਕੋਚਿੰਗ ਉਹਨਾਂ ਨੂੰ ਗਵਰਨਮੈਂਟ ਸਕੂਲਸ 'ਚ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਸਰਕਾਰ ਵੱਲੋਂ। ਪਿਛਲੇ ਦਿਨੀ ਸਾਡੇ ਘਰ 'ਚ ਚੁਤਾਲੀ ਬੱਚੇ, ਚੁਤਾਲੀ ਸਟੂਡੈਂਟਸ ਵਰ there, ਜਿਹੜੇ ਬਿਲਕੁਲ ਆਮ ਘਰਾਂ ਦੇ ਸੀਗੇ। ਜੇ ਤੁਸੀਂ ਉਹਨਾਂ ਦੀ ਗੱਲ ਸੁਣ ਲੈਂਦੇ ਤਾਂ ਜਿੱਦਾਂ ਅੱਜ ਆਪਾਂ ਇਮੋਸ਼ਨਲ ਹੋ ਹਟੇ ਹਾਂ, ਮੇਰਾ ਵੀ ਸੇਮ ਸਿਨੈਰੀਓ ਸੀ। ਮੈਂ ਬੜੀ ਇਮੋਸ਼ਨਲ ਹੋਈ ਉਹਨਾਂ ਦੀਆਂ ਗੱਲਾਂ ਸੁਣ ਕੇ, ਕਿਉਂਕਿ ਇੰਨੇ ਔਖੇ ਹਾਲਾਤਾਂ ਚੋਂ ਨਿਕਲ ਕੇ ਉਹਨਾਂ ਨੇ ਜੇਈ, ਨੀਟ ਨੀਟ ਵਰਗੇ ਐਗਜ਼ਾਮ ਕਰੈਕ ਕੀਤੇ, ਜੇਈ ਐਡਵਾਂਸ ਵਰਗੇ ਐਗਜ਼ਾਮ ਕਰੈਕ ਕੀਤੇ। ਤਾਂ ਇੱਕ ਹੀ ਗੱਲ ਕਹਿ ਰਹੇ ਸੀਗੇ ਕਿ ਇਹ ਸਭ ਕੁਝ ਪੋਸੀਬਲ ਤਾਂ ਹੋਇਆ ਕਿਉਂਕਿ ਸਰਕਾਰ ਨੇ ਆਪਣੀ ਪਾਲਿਸੀ ਚੇਂਜ ਕੀਤੀ ਹੈ ਐਜੂਕੇਸ਼ਨ ਨੂੰ ਲੈ ਕੇ। ਜਿਹੜੀਆਂ ਪੁਰਾਣੀਆਂ ਪਾਲਿਸੀਜ਼ ਸੱਤਰ ਪਚੱਤਰ ਸਾਲ ਤੋਂ ਚੱਲਦੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਚੇਂਜ ਕਰਨ ਦੀ ਲੋੜ ਸੀਗੀ। ਸੋ ਚੇਂਜ ਆਇਆ ਤਾਂ ਹੀ ਸਾਨੂੰ ਰਿਜ਼ਲਟਸ ਵੀ ਵਿਜ਼ੀਬਲ ਨੇ, ਕਿਉਂਕਿ ਸਰਕਾਰ ਕਰੋੜਾਂ ਰੁਪਇਆ ਖਰਚਦੀ ਹੈ ਤੇ ਉਹਦੀ ਇੱਕ ਹੀ ਮੰਗ ਹੁੰਦੀ ਹੈ ਕਿ ਸਾਡੇ ਬੱਚੇ ਵੀ ਉੱਥੇ ਪਹੁੰਚਣ ਜਿੱਥੇ ਹੋਰ ਸਟੇਟਸ ਦੇ ਬੱਚੇ ਜਾ ਕੇ ਬੈਠੇ ਨੇ, ਉਹੀ ਜੌਬ ਸਾਡੇ ਪੰਜਾਬ ਦੇ ਬੱਚੇ ਲੈਣ ਜਿਹੜੇ ਹੋਰ ਸਟੇਟਸ ਦੇ ਬੱਚੇ ਲੈ ਰਹੇ ਨੇ। ਸੋ ਸਰਕਾਰ ਹਮੇਸ਼ਾ ਇਦਾਂ ਹੀ ਸੋਚਦੀ ਰਹਿੰਦੀ ਹੈ ਕਿ ਪੰਜਾਬ ਦਾ ਭਲਾ ਕਿੱਦਾਂ ਕੀਤਾ ਜਾਵੇ। ਹਮੇਸ਼ਾ ਮੁੱਖ ਮੰਤਰੀ ਸਾਹਿਬ ਦੀ ਸੋਚ ਇਹੀ ਰਹੀ ਹੈ।
ਸੋ ਅੱਜ ਮੈਂ ਤਾਂ ਸਿਰਫ ਤੁਹਾਡੇ ਅੱਗੇ ਅਪੀਲ ਕਰਨ ਆਈ ਹਾਂ। ਤੁਸੀਂ ਸਾਰੇ ਬੜੇ ਐਜੂਕੇਟਿਡ ਹੋ, ਬੜੇ ਵਧੀਆ ਫੈਮਿਲੀਜ਼ ਨੂੰ ਬਿਲੋਂਗ ਕਰਦੇ ਹੋ, ਬੜੇ ਇਨਫਲੂਐਂਸ਼ੀਅਲ ਲੋਕ ਹੋ, ਤੁਹਾਡੇ ਅੰਡਰ ਵੀ ਬਹੁਤ ਸਾਰੇ ਲੋਕ ਕੰਮ ਕਰਦੇ ਹੋਣਗੇ ਔਰ ਜਾਂ ਤੁਹਾਡੇ ਰਿਸ਼ਤੇਦਾਰ, ਫਰੈਂਡਸ, ਤੁਹਾਡਾ ਸਰਕਲ ਬਹੁਤ ਵੱਡਾ ਹੋਊਗਾ। ਮੈਂ ਤੁਹਾਨੂੰ ਅੱਜ ਇਹੀ ਅਪੀਲ ਕਰਨ ਆਈ ਹਾਂ ਕਿ if you find ਕਿ ਸਰਕਾਰ ਚੰਗੇ ਕੰਮ ਕਰਦੀ ਹੈ ਤਾਂ ਪਲੀਜ਼ ਇਸ ਵਾਰ ਵੀ ਸਾਡੀ ਇਸ ਇਲੈਕਸ਼ਨ 'ਚ ਸਪੋਰਟ ਕਰਿਓ। ਮਿਸਿਸ ਸੰਜੀਵ ਅਰੋੜਾ ਜੀ ਵੀ ਬੈਠੇ ਨੇ ਤੁਹਾਡੇ ਵਿੱਚ ਅਪੀਲ ਕਰਨ ਲਈ। ਇੱਕੇ ਅਸੀਂ ਉਮੀਦ ਰੱਖ ਕੇ ਤੁਹਾਡੇ ਵਿੱਚ ਆ ਰਹੇ ਹਾਂ ਕਿ ਤੁਸੀਂ ਇੱਕ ਚੰਗਾ ਇਨਸਾਨ ਚੁਣੋਗੇ, ਇੱਕ ਵਾਈਸ ਇਨਸਾਨ ਚੁਣੋਗੇ। ਤੇ ਸਪੈਸ਼ਲੀ ਮੇਰੀ ਲੇਡੀਜ਼ ਨੂੰ ਬੇਨਤੀ ਹੈ, ਤੁਹਾਡੇ ਹਸਬੈਂਡ ਜਿੱਥੇ ਵੀ ਵੋਟ ਕਰ ਰਹੇ ਨੇ, I don't know, but ਮੈਂ ਤੁਹਾਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਦੀ ਵੋਟ ਜ਼ਰੂਰ ਇੱਕ ਚੰਗੀ ਪਾਰਟੀ ਨੂੰ, ਚੰਗੇ ਇਨਸਾਨ ਨੂੰ ਪਾ ਕੇ ਆਇਓ, because until we make a change, society change ਨਹੀਂ ਹੋ ਸਕਦੀ। ਆਪਾਂ ਗੱਲਾਂ ਜ਼ਰੂਰ ਕਰਦੇ ਹਾਂ, ਪਰ ਇਹ ਚੇਂਜ ਆਪਾਂ ਨੂੰ ਹੀ ਲੈ ਕੇ ਆਉਣਾ ਪਊਗਾ, ਇਹ ਹੋਰ ਕੋਈ ਨਹੀਂ ਲੈ ਕੇ ਆ ਸਕਦਾ। ਤੇ ਅੱਜ ਕੱਲ੍ਹ ਦੀ ਲੇਡੀ ਤਾਂ ਬੜੀ ਇੰਪਾਵਰਡ ਲੇਡੀ, ਜਿਵੇਂ ਤੁਸੀਂ ਪਹਿਲਾਂ ਗੱਲ ਕਹੀ ਕਿ ਸਾਨੂੰ ਇੰਪਾਵਰਮੈਂਟ ਦੀ ਲੋੜ ਹੈ। I think ਇੰਨੀ ਇੰਪਾਵਰਡ ਹੋ ਗਈਆਂ ਅੱਜ ਕੱਲ੍ਹ ਲੇਡੀਜ਼, ਅਸੀਂ ਬੰਦਿਆਂ ਨੂੰ ਪਿੱਛੇ ਛੱਡਤਾ। ਮੈਨੂੰ ਕਈ ਵਾਰ ਯੰਗਸਟਰਸ ਮਿਲਦੇ ਆ ਤੇ ਉਹ ਕਹਿੰਦੇ ਆ ਕਿ ਸਾਨੂੰ ਲੱਗਦਾ ਕਿ ਜਾਣ ਕੇ ਰਿਜ਼ਲਟ ਇਹੋ ਜਿਹਾ ਕਰ ਦਿੰਦੇ ਨੇ ਵੀ ਕੁੜੀਆਂ ਨੂੰ ਅੱਗੇ ਕਰ ਦਿੰਦੇ ਨੇ ਤੇ ਮੁੰਡਿਆਂ ਨੂੰ ਪਿੱਛੇ ਛੱਡ ਦਿੰਦੇ ਨੇ। ਮੈਂ ਕਿਹਾ ਇਹ ਸਿਨੈਰੀਓ ਨਹੀਂ ਹੈਗਾ, ਸਿਨੈਰੀਓ is ਕਿ ਕੁੜੀਆਂ ਜ਼ਿਆਦਾ ਮਿਹਨਤ ਕਰ ਰਹੀਆਂ ਨੇ, because ਸਾਨੂੰ ਇਹ ਓਪਰਚੁਨਿਟੀ ਬੜੀ ਔਖੀ ਮਿਲੀ ਹੈ। ਬਹੁਤ ਸਾਲਾਂ ਦਾ ਸੰਘਰਸ਼ ਸੀਗਾ, ਸਾਡੇ ਪੇਰੈਂਟਸ ਨੇ ਕੀਤਾ। ਸੋ ਅੱਜ ਸਾਨੂੰ ਜੇ ਓਪਰਚੁਨਿਟੀ ਮਿਲੀ ਹੈ ਪੜ੍ਹਨ ਲਿਖਣ ਦੀ, ਕੰਮਕਾਰ ਕਰਨ ਦੀ, ਅਸੀਂ ਇਹਨੂੰ ਗਵਾਵਾਂਗੇ ਨਹੀਂ। We gonna be on the top always. I I urge you ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਓ ਲਿਖਾਓ, specially to your girls. So ਮੇਰੀ ਇਹੀ ਅਪੀਲ ਹੈ ਕਿ ਤੁਸੀਂ ਉੱਨੀ ਤਰੀਕ ਨੂੰ ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ। ਦਿਨ ਵੀਰਵਾਰ ਹੈ, ਸਵੇਰੇ ਸਵੇਰੇ ਜਾ ਕੇ ਵੋਟ ਪਾ ਦਿਓ। ਗਰਮੀ ਬਹੁਤ ਹੈ, ਬਟ ਆਪਣੀ ਵੋਟ ਗਵਾਇਓ ਨਾ। ਤੇ ਪਲੀਜ਼ ਵੋਟ ਤੇ ਤੁਹਾਡੀ ਵੋਟ ਹੈ ਜਿਹੜੀ ਉਹ ਬੰਦਿਆਂ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ। ਵੋਟ ਪਰਸੈਂਟੇਜ ਜਿਹੜੀ ਹੈ ਉਹ ਮੈਨਸ ਨਾਲੋਂ ਜ਼ਿਆਦਾ ਹੋਣੀ ਚਾਹੀਦੀ ਹੈ। ਇਹੀ ਮੇਰੀ ਅਪੀਲ ਹੈ ਤੁਹਾਡੇ ਸਾਰਿਆਂ ਅੱਗੇ। Thank you so much for coming here and it's my pleasure to meet you everyone. Thank you so much, and ਝਾੜੂ ਦਾ ਨਿਸ਼ਾਨ ਯਾਦ ਰੱਖਣਾ ਹੈ। Aam Aadmi Party, you have to say ਜਿੰਦਾਬਾਦ। <laughs>